ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਬਾਈ ਸਿਮਰਜੀਤ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਨਾ ਤਿੰਨ ਨਗ ਆ, ਤਿੰਨੇ ਹੀ ਦੋਸਤੋ ਦੁੱਧ ਵਾਲੇ ਆ। ਤੁਸੀਂ ਇੱਥੇ ਚੋ ਕੇ ਲੈ ਜਾਣੇ ਤੇ ਰੇਟ ਜਾਇਜ਼ ਵਾਲੇ ਆ ਦੋਸਤੋ। ਦੋਵਾਂ ਦੇ ਮਗਰ ਵੱਛੀਆਂ ਹੈਗੀਆਂ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ।
ਗੱਬਣ ਵੀ ਵਾਲੀ ਲਾਲ ਗੱਬਣ।
ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ। ਨਾਂ ਦੱਸ ਦੀਂ ਬਾਈ ਇੱਕ ਵਾਰੀ।
ਸਿਮਰਜੀਤ ਸਿੰਘ ਜੀ।
ਠੀਕ ਆ। ਨੰਬਰ?
94658।
ਠੀਕ ਆ।
45629।
ਠੀਕ ਆ। ਕਿੰਨੇ ਨਗ ਆ ਬਈ ਅੱਜ?
ਅੱਜ ਆਪਣੇ ਕੋਲ ਚਾਰ ਹੈ ਜੀ।
ਠੀਕ ਆ, ਚਾਰ ਨਗ ਆ।
ਹਾਂਜੀ।
ਠੀਕ ਆ। ਇੱਕ ਨੰਬਰ ਬਈ ਜਿਹੜੀ ਆਪਣੇ ਮਗਰ ਗਾਂ ਖੜੀ, ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਸੂਈ ਹੋਈ ਆ?
ਇਹ ਪਹਿਲਾ ਲਾ ਲਓ, ਦੂਜਾ ਲਾ ਲਓ ਯਾਰ। ਪਹਿਲਾ ਹੀ ਵੈੜ ਹੈ।
ਠੀਕ ਆ। ਠੀਕ ਆ, ਮਾਲਕਾਂ ਨੇ ਆਪਾਂ ਨੂੰ ਪਹਿਲਾਂ ਹੀ ਦੱਸਿਆ।
ਹਾਂ, ਪਹਿਲਾ ਦੱਸ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਸਿਮਰਜੀਤ ਇਹਨੂੰ ਸੂਈ ਨੂੰ?
ਇਹਨੂੰ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਆ ਬਈ ਇਸ ਵਕਤ?
14 ਕਿਲੋ ਤਿਆਰ ਹੈ ਜੀ ਇਸ।
14 ਕਿਲੋ ਤਿਆਰ ਆ। ਠੀਕ ਆ। ਕਿੰਨੇ ਕੁ ਦਿਨ ਹੋ ਗਏ ਬਈ ਆਪਣੇ ਕੋਲੇ ਆਈ ਨੂੰ?
ਆਪਣੇ ਕੋਲ ਰਾਤ ਹੀ ਆਈ ਬਾਈ।
ਠੀਕ ਆ। ਕਿਵੇਂ ਚਵਾਈ ਚੂਈ ਦੀ ਓਕੇ ਆ?
ਇੱਕ ਨੰਬਰ ਹੈ ਜੀ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਆ, ਬਿਨਾਂ ਨਿਆਣੇ ਤੋਂ ਮਿਲਦੀ ਆ।
ਹਾਂ, ਬੱਚਾ ਲਾਉਣਾ ਪੈਂਦਾ ਜੀ ਮਾੜਾ ਜਿਹਾ ਮੂੰਹ।
ਠੀਕ ਆ। ਬੱਚਾ ਕਿਹੜਾ ਬਈ ਇਹਦੇ ਮਗਰ?
ਆਹ ਵੱਛੀ ਹੈ ਵਿੱਚ।
ਆਹ ਵੱਛੀ ਆ। ਲਓ ਵੀ ਆਹ ਵੱਛੀ ਆ। ਬਾਕੀ ਨਾ ਕੱਦ ਕਾਠ ਚੈੱਕ ਕਰੋ। ਵੇਲ ਵੂਲ ਦੀ ਗੱਲ ਕਰੀਏ ਨਾ, ਪੂਰੀ ਵੱਡੀ ਵੇਲ ਵਾਲੀ ਆ। ਕੱਦ ਸੋਹਣਾ, ਕੱਦ ਕਾਠ ਆ, ਚਮਕ ਦਮਕ ਸੋਹਣੀ ਆ ਵੈੜ ਦੀ ਜੇ ਗੱਲ ਕਰੀਏ ਨਾ। ਪਹਿਲਾ ਸੂਆ ਸੂਈ ਆ ਤੇ ਬਾਈਆਂ ਦਾ ਕੋਈ ਵੀਰ ਲੈਣ ਵਾਲਾ ਭਾਵੇਂ ਦੂਜਾ ਸਮਝ ਲੈ ਮਾਲਕਾਂ ਨੇ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ ਤੇ ਪਹਿਲਾਂ ਹੀ ਦੱਸਿਆ। ਨੇੜੇ ਹੋ ਕੇ ਤੁਹਾਨੂੰ ਹਵਾਨੇ ਦੀ ਜੱਜਮੈਂਟ ਵਿਖਾਉਣੇ ਆ, ਵੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਗਿਆ ਵਾ। ਤੇ ਬਾਕੀ ਦੋਸਤੋ 3:30 ਦਾ ਟਾਈਮ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਪੂਰਾ ਫਿਟਿੰਗ ਵਾਲਾ ਹਵਾਨਾ ਦੇਖ ਸਕਦੇ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਜੱਜਮੈਂਟ ਕਰਾ ਦਿੰਨੇ ਆ। ਸੋਹਣਾ ਕੱਦ ਕਾਠ ਆ। ਬਾਕੀ ਹੱਥੀਂ ਚਵਾਈ ਵਾਲਾ ਥਣ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ ਥੋੜਾ ਜਿਹਾ ਨਾ। ਇਹ ਵਹਿੜਾਂ ਅੱਡੋ ਅੱਡੀ ਘਰਾਂ ਦੇ ਵਿੱਚੋਂ ਆਈਆਂ, ਇਸੇ ਕਰਕੇ ਇੱਕ ਦੂਜੀ ਦੇ ਨਾਲ ਖੜਦੀਆਂ ਨਹੀਂ ਆ। ਵੈਸੇ ਕੋਈ ਏਡੀ ਗੱਲ ਨਹੀਂ, ਤੁਸੀਂ ਇੱਥੇ ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ, ਬਗੈਰ ਨਿਆਣੇ ਤੋਂ ਹੀ ਮਿਲਦੀ ਹੈ ਬਾਈਆਂ ਦਾ। ਚੈੱਕ ਕਰ ਸਕਦੇ ਆ, ਤੋਰਾ ਤਾਰਾ ਬਹੁਤ ਸੋਹਣਾ। ਬਾਕੀ ਕੱਦ ਕਾਠ ਦੀ ਗੱਲ ਕਰੀਏ, ਪੂਰਾ ਵੱਡਾ ਕੱਦ ਕਾਠ। ਮੋੜ ਲਾ ਬਾਈ, ਇਹ ਨਹੀਂ ਗੱਲ ਹੋਊ ਕਿ ਛੋਟੀ ਹੋਊਗੀ। ਸੋਹਣਾ ਕੱਦ ਕਾਠ ਤੇ ਹਵਾਨਾ ਪੂਰਾ ਫਿਟਿੰਗ ਵਾਲਾ। ਇਹ ਨਹੀਂ ਗੱਲ ਕੋਈ ਟੁੱਟਮਾ ਹੋਊਗਾ ਜਾਂ ਕੋਈ ਫੋੜ ਛਾਂਗ ਹੋਊਗੀ, ਸਾਫ ਸੁਥਰੀ ਆ। ਤੇ ਬਾਕੀ ਵੱਛੀ ਮਗਰ ਆ, ਚੈੱਕ ਕਰ ਸਕਦੇ ਆ।
ਚੱਲ।
ਬਾਈ ਸਿਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
56,000 ਰੁਪਏ।
56,000।
ਹਾਂਜੀ।
ਠੀਕ ਆ। ਦੁੱਧ ਜਿੰਨਾ ਦੱਸਿਆ ਵੀ ਦੋ ਟਾਈਮ ਚਵਾ ਦਿਆਂਗੇ?
ਭਾਵੇਂ ਚਾਰ ਡੰਗ ਚੋ ਕੇ ਲੈ ਜਾਈਏ।
ਠੀਕ ਆ। ਲਓ ਵੀ ਦੁੱਧ ਤੁਸੀਂ ਭਾਵੇਂ ਚਾਰ ਟਾਈਮ ਚੋ ਲਿਓ, ਚਵਾਈ ਦੀ ਠੰਡੀ ਸੀਲ ਆ ਬਿਲਕੁਲ। ਤੇ ਇਸ ਤੋਂ ਅੱਗੇ ਬਈ 2 ਨੰਬਰ ਦੀ ਗੱਲ ਕਰ ਲਈਏ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 2.5 ਤੋਂ 2 ਤੋਂ 2.5 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ।
ਹਾਂਜੀ।
ਠੀਕ ਆ। ਇਹ ਕਿੰਨਵਾਂ ਸੂਆ ਸੂਈ ਹੈ ਬਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੋਈ ਹੈ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਬਈ?
10 ਕਿਲੋ ਜੀ।
10 ਕਿਲੋ ਇਸ ਵਕਤ ਚਵਾ ਦਾਂਗੇ ਜਾਣੀ ਕਿ।
ਹਾਂਜੀ।
ਠੀਕ ਆ। ਲਓ ਵੀ ਆਹ ਵੱਛੀ ਆ, ਵੱਛੀ ਤੁਹਾਨੂੰ ਪਹਿਲਾਂ ਵਿਖਾ ਦਿੰਨੇ ਆ, ਜੱਜਮੈਂਟ ਹੋ ਜਾਂਦੀ ਹੁੰਦੀ ਆ। ਵੱਛੀ ਇਹਦੇ ਮਗਰ ਆ। ਕੱਦ ਕਾਠ ਦੀ ਗੱਲ ਕਰੀਏ, ਸੋਹਣੇ ਕੱਦ ਕਾਠ ਦੇ ਵਿੱਚ ਇਹ ਆ, ਥੋੜਾ ਜਿਹਾ ਕ੍ਰੋਸ ਅੰਗ ਆ ਤੇ ਖੁੱਲੇ ਹੱਡਾਂ ਪੈਰਾਂ ਵਾਲੀ ਵਹਿੜ ਆ ਦੋਸਤੋ। ਚੈੱਕ ਕਰ ਸਕਦੇ ਆ, ਫੇਸ ਚੈੱਕ ਕਰ ਸਕਦੇ ਆ। ਬਾਕੀ ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਇਹਦੀ ਵੀ ਕਰਵਾ ਦਿੰਦੇ ਆ। ਦੇਖ ਸਕਦੇ ਆ ਬਿਲਕੁਲ ਸਾਫ ਸੁਥਰਾ, ਕੋਈ ਫੋੜ ਛਾਂਗ ਨਹੀਂ, ਕੋਈ ਟੁੱਟਮਾ ਨਹੀਂ ਹਵਾਨਾ ਤੇ ਨਾੜਾਂ ਚੈੱਕ ਕਰ ਸਕਦੇ ਆ ਹਵਾਨੇ ਦੇ ਉੱਤੇ। ਇਸ ਵਕਤ 10 ਕਿਲੋ ਦੁੱਧ ਤੁਸੀਂ ਇੱਥੋਂ ਚੋ ਕੇ ਲਿਜਾ ਸਕਦੇ ਆ। ਚੈੱਕ ਕਰ ਸਕਦੇ ਆ। ਹਜੇ ਨਾ ਢਿੱਲੀ ਪਈ ਆ, ਹੱਥਾਂ ਤੇ ਇਹਨੇ ਕਰਮ ਵਾਲੀ ਨੇ ਹਵਾਨਾ ਸੋਹਣਾ ਬਣਾ ਜਾਣਾ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲੈ ਬਈ ਸਿਮਰਜੀਤ, ਇਹਨੂੰ ਵੀ ਤੋਰ ਕੇ ਇੱਕ ਵਾਰੀ ਗੇੜਾ ਕਢਾ ਦੀ। ਚੈੱਕ ਕਰ ਸਕਦੇ ਆ, ਕੱਦ ਕਾਠ ਨੂੰ ਕੋਈ ਛੋਟੀਆਂ ਨਹੀਂ। ਨਿਗਾਹ ਮਾਰੋ, ਸੋਹਣਾ ਕੱਦ ਕਾਠ ਆ। ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ, ਸੋਹਣਾ ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਬਾਈ ਸਿਮਰਜੀਤ, ਇਹਦੇ ਕੋਈ ਸੀਮਨ ਸੂਮਨ ਲੱਗਿਆ ਕਿ ਨਹੀਂ ਲੱਗਿਆ?
ਨਹੀਂ ਜੀ, ਨਹੀਂ।
ਠੀਕ ਆ। ਕਈ ਵਾਰੀ ਐਂ ਹੁੰਦਾ ਵੀ ਅਗਲੇ ਦਾ ਸੀਮਨ ਲਵਾਇਆ ਹੁੰਦਾ। ਤੇ ਰੇਟ ਇਹਦਾ ਤੁਹਾਨੂੰ ਪੁੱਛ ਦਿੰਦੇ ਆ। ਬਾਈ ਸਿਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
36,000।
36,000। ਠੀਕ ਆ, ਮਾਣ ਤਾਨ ਹੋ ਜਾਊਗਾ। ਠੀਕ ਆ, ਲਓ ਬਈ 36,000 ਦੇ ਵਿੱਚੋਂ ਮਾਣ ਤਾਨ ਹੋ ਜੂ। ਇਸ ਤੋਂ ਅੱਗੇ ਵੀ 3 ਨੰਬਰ ਵੈੜ ਦੀ ਗੱਲ ਕਰੀਏ।
ਇੱਕ ਲਈ ਤੋਕੜ ਜੀ।
ਇਹ ਕੱਲੀ ਤੋਕੜ ਆ?
ਹਾਂਜੀ ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਈ ਸੂਈ ਨੂੰ ਲਗਭਗ?
ਸੂਈ ਨੂੰ ਤੇ 3 ਤੋਂ 4 ਮਹੀਨੇ ਹੋਏ ਹੋਣਗੇ ਜੀ।
3-4 ਮਹੀਨੇ ਹੋ ਗਏ। ਕਿੰਨਾ ਕੁ ਦੁੱਧ ਆ ਬਈ ਇਸ ਵਕਤ?
10 ਕਿਲੋ ਤਿਆਰ ਹੈ।
10 ਕਿਲੋ ਇਹਦੇ ਥੱਲੇ ਤਿਆਰ ਆ। ਠੀਕ ਆ, ਚਵਾਈ ਇਹਨੂੰ ਠੰਡੀ ਸੀਲ ਆ?
ਕੋਈ ਚੱਕਰ ਹੀ ਕੋਈ ਨਹੀਂ।
ਠੀਕ ਆ। ਲਓ ਬਈ ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ ਤੇ ਰਾਜੀ ਪਲੀ ਇਹ ਵੀ ਚੰਗੀ ਆ। ਚੈੱਕ ਕਰ ਸਕਦੇ ਆ ਤੁਸੀਂ, ਦੁੱਧ ਇੱਥੇ ਚੋ ਕੇ ਲਿਜਾ ਸਕਦੇ ਆ। ਬਾਈਆਂ ਦਾ ਸੀਮਨ ਇਹਦੇ ਵੀ ਨਹੀਂ ਲੱਗਿਆ ਤੇ ਥਣ ਹਵਾਨੇ ਦੀ ਸਾਫ ਸੁਥਰੀ ਆ। 10 ਕਿਲੋ ਇਹਦੇ ਥੱਲੇ ਦੁੱਧ ਤਿਆਰ ਆ ਇਸ ਵਕਤ, ਚੈੱਕ ਕਰ ਸਕਦੇ ਆ। ਬਾਕੀ ਫੇਸ ਕੁਆਲਿਟੀ ਇਹਦੀ ਵੀ ਚੰਗੀ ਆ, ਨਿਗਾਹ ਮਾਰ ਸਕਦੇ ਆ ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲੈ ਵੀ ਇਹਨੂੰ ਵੀ ਤੋਰ ਕੇ ਵਿਖਾ ਦਿੰਦੇ ਆ। ਸੋਹਣਾ ਫੇਸ ਆ, ਕੱਦ ਕਾਠ ਸੋਹਣਾ, ਬਾਕੀ ਰੰਗ ਬਾਜ ਵਹਿੜ ਆ, ਰਾਜੀ ਪਲੀ ਆ, ਕੋਈ ਲਿੱਸੀ ਲਾਵੀਂ ਨਹੀਂ।
ਓਏ।
ਸਿਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
35,000 ਰੁਪਏ।
ਇਹਦਾ 35,000, ਮਾਣ ਤਾਨ ਇਹ ਚੋਂ ਵੀ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਆ, 10 ਕਿਲੋ ਦੁੱਧ ਚਵਾ ਦਿਆਂਗੇ ਇਹਦੇ ਥੱਲੋਂ ਵੀ?
ਚਵਾ ਕੇ ਦੇਵਾਂਗੇ।
ਠੀਕ ਆ, ਲਓ ਵੀ 10 ਕਿਲੋ ਦੁੱਧ ਇਹਦੇ ਥੱਲੋਂ ਤੁਸੀਂ ਚੋ ਕੇ ਲੈ ਜਾਣਾ। ਇਸ ਤੋਂ ਅੱਗੇ 4 ਨੰਬਰ ਵਹਿੜ ਦੀ ਗੱਲ ਕਰੀਏ ਬਾਈ।
ਇਹ ਇਕੱਲੀ ਦੁੱਧੋਂ ਡਰਾਈ ਹੈ ਜੀ, 6 ਮਹੀਨੇ ਤੋਂ ਗੱਭਣ ਹੈ।
6 ਮਹੀਨਿਆਂ ਤੋਂ ਉੱਪਰ ਗੱਭਣ ਹੈਗੀ ਆ।
ਹਾਂਜੀ।
ਠੀਕ ਆ, ਚੈੱਕ ਕਰਵਾ ਲਈ ਬਾਈ?
ਹਾਂਜੀ ਹਾਂਜੀ।
ਠੀਕ ਆ, ਤੇ ਜੇ ਕਿਸੇ ਭਰਾ ਨੇ ਕਰਾਉਣੀ ਹੋਵੇ, ਉਹ ਆਪਦਾ ਡਾਕਟਰ ਲਿਆ ਸਕਦਾ?
ਜ਼ਰੂਰ ਲੈ ਕੇ ਜਾਵੇ ਜੀ।
ਠੀਕ ਠੀਕ ਆ।
ਆਪਾਂ ਚੈੱਕ ਕਰਵਾ ਕੇ ਲਈਏ।
ਦੁੱਧੋਂ ਕਿੰਨਾ ਟਾਈਮ ਹੋ ਗਿਆ ਬਈ ਛੱਡੀ ਨੂੰ ਇਹਨੂੰ?
ਦੁੱਧੋਂ ਬਸ ਛੱਡੀ ਵੀ ਸੀ ਜੀ, ਆਪਾਂ ਲਈਏ ਥਣ ਹੀ ਪਾਸ ਕਰਵਾਈ।
ਹੁਣ ਥਣ ਪਾਸ ਕਰਾ ਦੂਗੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲਓ ਵੀ ਥਣ ਪਾਸ ਕਰਾ ਦੂਗੀ। ਕੱਦ ਕਾਠ ਦੀ ਚੈੱਕ ਕਰ ਸਕਦੇ ਆ ਤੇ ਥਣ ਬਿਲਕੁਲ ਸਾਫ ਸੁਥਰੇ ਆ, ਤੁਹਾਨੂੰ ਜੱਜਮੈਂਟ ਕਰਾਉਣੇ ਆ, ਨਿਗਾਹ ਮਾਰ ਸਕਦੇ ਆ।
ਥਣ ਪਾਸ ਕਰਾ ਦੂਗੀ, ਵੈਸੇ ਦੁੱਧੋਂ ਡਰਾਈ ਆ। ਉਸ ਢੰਗ ਨਾਲ ਦੀ ਹਵਾਨੇ ਦੀ ਜੱਜਮੈਂਟ ਕਰ ਲਏ। 6 ਮਹੀਨਿਆਂ ਤੋਂ ਉੱਪਰ ਇਹ ਚੈੱਕ ਪਾਸ ਆ। ਜਿਹੜੇ ਭਰਾ ਨੇ ਕਰਾਉਣੀ ਹੋਵੇ ਤਾਂ ਤੁਸੀਂ ਆਪਦੀ ਕਰਵਾ ਸਕਦੇ ਆ। ਲੈ ਵੀ ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ। ਬਾਕੀ ਨਾ ਬਾਈ ਦਾ ਵਪਾਰ ਦਾ ਕੰਮ ਆ। ਜਿਹੜੇ ਭਰਾ ਨੇ ਕੋਈ ਵੀ ਪਸ਼ੂ ਲੈਣਾ, ਤੁਸੀਂ ਆਪਦੀ ਇੱਥੇ ਚਵਾਈ ਦੋ ਟਾਈਮ ਤਿੰਨ ਟਾਈਮ ਕਰ ਲੈਣੀ ਆ। ਦੇਖ ਸਕਦੇ ਆ। ਮੋੜ ਲਾ ਬਾਈ, ਕੋਈ ਚੱਕਰ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਚਾਰ ਨਗ ਸੀ, ਇਹ 6 ਮਹੀਨਿਆਂ ਤੋਂ ਉੱਪਰ ਗੱਭਣ ਆ। ਬਾਕੀ ਸਾਰੀਆਂ ਜੇ ਗੱਲ ਕਰੀਏ ਨਾ ਤਿੰਨੇ ਵਹਿੜਾਂ ਚਵਾਈ ਵਾਲੀਆਂ, ਤੁਸੀਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੈਣੀ ਆ ਆਪਦੀ। ਤੇ ਰੇਟ ਇਹਦਾ ਵੀ ਬਾਈ ਤੋਂ ਪੁੱਛ ਦਿੰਦੇ ਆ। ਬਾਈ ਸਿਮਰ, ਇਹਦਾ 35,000।
35,000 ਰੁਪਏ ਜੀ। ਹਾਂਜੀ।
ਠੀਕ ਆ, ਇਹ ਚੋਂ ਹੀ ਮਾਣ ਤਾਨ ਕਰ ਦਿਆਂਗੇ ਹੈ।
ਹਾਂਜੀ।
ਠੀਕ ਆ। ਲਓ ਵੀ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਤਿੰਨਾਂ ਨਗਾਂ ਦੀ ਤੁਸੀਂ ਜਿਹੜੇ ਭਰਾ ਦੇ ਕੋਈ ਵੀ ਨਗ ਪਸੰਦ ਹੋਵੇ ਚਵਾਈ ਕਰ ਲੈਣੀ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਤੇ ਜਿਹੜੇ ਮੇਰੇ ਵੀਰ ਨੂੰ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।